ਸਰਕਾਰ ਨੇ ਵਪਾਰੀਆਂ, ਥੋਕ ਪਰਚੂਨ ਤੇ ਵੱਡੇ ਪਰਚੂਨ ਚੇਨ ਵਿਕਰੇਤਾਵਾਂ ਲਈ ਕਣਕ ਦਾ ਭੰਡਾਰ ਕਰਨ ਦੀ ਆਖਰੀ ਮਿਤੀ ਅਗਲੇ ਸਾਲ ਮਾਰਚ ਤੱਕ ਵਧਾ ਦਿੱਤੀ ਹੈ, ਜਿਸ ਦਾ ਉਦੇਸ਼ ਜਮ੍ਹਾਂਖੋਰੀ ਤੇ ਸੱਟੇਬਾਜ਼ੀ ਨੂੰ ਰੋਕਣਾ ਤੇ ਭੋਜਨ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਇੱਕ ਸਰਕਾਰੀ ਬਿਆਨ 'ਚ ਕਿਹਾ ਗਿਆ ਹੈ ਕਿ 27 ਮਈ ਨੂੰ ਜਾਰੀ ਕੀਤੇ ਗਏ ਨਿਰਧਾਰਤ ਖੁਰਾਕ ਵਸਤੂਆਂ ਆਦੇਸ਼ 2025 ਦੇ ਤਹਿਤ ਲਾਇਸੈਂਸ ਜ਼ਰੂਰਤਾਂ, ਸਟਾਕ ਸੀਮਾਵਾਂ ਤੇ ਆਵਾਜਾਈ ਪਾਬੰਦੀਆਂ ਨੂੰ ਹਟਾਉਣ ਦੇ ਨਿਰਦੇਸ਼ 31 ਮਾਰਚ 2026 ਤੱਕ ਲਾਗੂ ਰਹਿਣਗੇ ਤੇ ਫਸਲ ਸਾਲ 2024-25 'ਚ 11.25 ਕਰੋੜ ਟਨ ਦੇ ਰਿਕਾਰਡ ਕਣਕ ਉਤਪਾਦਨ ਦੇ ਬਾਵਜੂਦ ਕਣਕ ਤੇ ਭੰਡਾਰਨ ਹੱਦ ਵਧਾ ਦਿੱਤੀ ਗਈ ਹੈ। ਤੇ ਨਵੇਂ ਨਿਯਮਾਂ ਦੇ ਤਹਿਤ ਵਪਾਰੀ ਅਤੇ ਥੋਕ ਵਪਾਰੀ 3000 ਟਨ ਤੱਕ ਕਣਕ ਦਾ ਭੰਡਾਰ ਕਰ ਸਕਦੇ ਹਨ, ਜਦੋਂ ਕਿ ਪਰਚੂਨ ਵਪਾਰੀ ਹਰੇਕ ਪਰਚੂਨ ਆਊਟਲੈਟ ਲਈ 10 ਟਨ ਤੱਕ ਦਾ ਭੰਡਾਰ ਕਰ ਸਕਦੇ ਹਨ ਤੇ ਵੱਡੇ ਚੇਨ ਪਰਚੂਨ ਵਪਾਰੀਆਂ ਨੂੰ ਹਰੇਕ ਪਰਚੂਨ ਆਊਟਲੈਟ ਤੇ 10 ਟਨ ਤੱਕ ਦਾ ਭੰਡਾਰ ਕਰਨ ਦੀ ਆਗਿਆ ਹੋਵੇਗੀ। ਇਸ 'ਚ ਕਿਹਾ ਗਿਆ ਹੈ ਕਿ ਸਾਰੀਆਂ ਇਕਾਈਆਂ ਨੂੰ ਹਰ ਸ਼ੁੱਕਰਵਾਰ ਨੂੰ ਕਣਕ ਸਟਾਕ ਪੋਰਟਲ ਤੇ ਆਪਣੇ ਭੰਡਾਰ ਦੀ ਸਥਿਤੀ ਦਾ ਐਲਾਨ ਤੇ ਅਪਡੇਟ ਕਰਨਾ ਜ਼ਰੂਰੀ ਹੋਵੇਗਾ ਤੇ ਪੋਰਟਲ ਤੇ ਰਜਿਸਟਰਡ ਨਾ ਹੋਣ ਤੇ ਭੰਡਾਰਨ ਹੱਦ ਦੀ ਉਲੰਘਣਾ ਕਰਨ ਤੇ ਸਜ਼ਾਯੋਗ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ।